ਅੱਜ ਦੀ ਕਹਾਣੀ ਨਛੱਤਰ ਸਿੰਘ, ਮਹਿੰਦਰ ਸਿੰਘ ਤੇ ਮਹਿੰਦਰ ਸਿੰਘ ਦੀ ਘਰ ਵਾਲੀ ਅਮਰ ਕੌਰ ਦੇ ਆਲੇ ਦੁਆਲੇ ਘੁੰਮਦੀ ਆ। ਨਛੱਤਰ ਸਿੰਘ ਇੱਕ ਬਹੁਤ ਵੱਡਾ ਪੋਲੀਟੀਸ਼ੀਅਨ ਆ। ਮੈਂ ਦਰਅਸਲ ਤੁਹਾਨੂੰ ਇਹਦੀ ਕਹਾਣੀ ਸੁਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਵੀ ਇਹਦੇ 'ਚ ਕੋਈ ਕ੍ਰਾਈਮ ਨਹੀਂ ਹੈਗਾ। ਕੋਈ ਇਹ ਸਟੋਰੀ ਕਿਸੇ ਵੀ ਅਖਬਾਰ 'ਚ ਨਹੀਂ ਆਈ, ਕਿਤੇ ਵੀ ਇਸ ਸਟੋਰੀ ਦੇ ਵਿੱਚ ਕਿਸੇ ਦਾ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਇਸ ਸਟੋਰੀ ਦੇ ਵਿੱਚ ਇੱਕ ਸਿੱਖਿਆ ਆ। ਸਿੱਖਿਆ ਇਹ ਆ ਕਿ ਕਿੱਦਾਂ ਇੱਕ ਸੱਤਾ ਦੇ ਵਾਸਤੇ, ਇੱਕ ਰਾਜਨੀਤੀ ਦੇ ਵਾਸਤੇ, ਇੱਕ ਪਾਵਰ ਦੇ ਵਾਸਤੇ ਇਨਸਾਨ ਆਪਣੇ ਢਿੱਡੋਂ ਜਾਇਆਂ ਦੇ ਪ੍ਰਤੀ ਵੀ ਈਰਖਾ ਕਰਨ ਲੱਗ ਪੈਂਦਾ ਆ, ਆਪਣੇ ਹਮਸਫਰ ਦੇ ਨਾਲ ਵੀ ਈਰਖਾ ਕਰਨ ਲੱਗ ਪੈਂਦਾ ਆ, ਆਪਣਾ ਜੀਵਨ ਸਾਥੀ ਜਿਹਨੂੰ ਵਿਆਹ ਕੇ ਲਿਆਇਆ ਹੁੰਦਾ ਉਹਦੇ ਨਾਲ ਵੀ ਈਰਖਾ ਕਰਨ ਲੱਗ ਪੈਂਦਾ ਆ, ਇੱਕ ਜਿਹੜਾ ਬੱਚਾ ਜਿਹਨੂੰ ਪਾਲ ਪੋਸ ਕੇ ਵੱਡਾ ਕੀਤਾ ਹੁੰਦਾ ਆ ਉਹਦੇ ਨਾਲ ਵੀ ਈਰਖਾ ਕਰਨ ਲੱਗ ਪੈਂਦਾ ਆ। ਇੱਕ ਰਾਜਨੀਤੀ ਦੀ ਉਹ ਸਟੋਰੀ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ ਜਿਹੜੀ ਕਿਸੇ ਕਾਗਜ਼ ਪੱਤਰ ਦੇ ਉੱਤੇ ਤਾਂ ਨਹੀਂ ਹੈਗੀ, ਪਰ ਇਹ ਜ਼ਾਤੀ ਜ਼ਿੰਦਗੀ ਦੇ ਵਿੱਚ ਜ਼ਰੂਰ ਫਿਲਮਾਈ ਗਈ ਆ, ਜ਼ਾਤੀ ਜ਼ਿੰਦਗੀ ਦੇ ਵਿੱਚ ਜ਼ਰੂਰ ਇਹ ਸੰਘਰਸ਼ ਕਰ ਰਹੀ ਆ ਔਰ ਕਿਸ ਤਰ੍ਹਾਂ ਇਹ ਸਾਰੇ ਪਰਿਵਾਰ ਦਾ ਰਾਜਨੀਤਿਕ ਅੰਤ ਹੋ ਜਾਂਦਾ ਆ ਇਹ ਤੁਹਾਨੂੰ ਪਤਾ ਲੱਗੂਗਾ ਇਹ ਕਹਾਣੀ ਦੇ ਮੋਰਲ ਦੇ ਵਿੱਚ, ਇਹ ਕਹਾਣੀ ਦੀ ਸਿੱਖਿਆ ਦੇ ਵਿੱਚ, ਇਸ ਕਹਾਣੀ ਦੀ ਨਸੀਹਤ ਦੇ ਵਿੱਚ। ਤਾਂ ਦੋਸਤੋ, ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰੂੰਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅੱਜ ਮੈਂ ਤੁਹਾਨੂੰ ਇੱਕ ਰਾਜਨੀਤਿਕ ਪਰਿਵਾਰ ਦੀ ਕਹਾਣੀ ਸੁਣਾਉਣ ਜਾ ਰਿਹਾ ਹਾਂ। ਸੁਣ ਕੇ ਮੈਨੂੰ ਯਕੀਨ ਆ, ਮੈਨੂੰ ਇਹ ਪੂਰਾ ਯਕੀਨ ਆ, ਤੁਹਾਨੂੰ ਅਹਿਸਾਸ ਹੋ ਜੂ ਇੱਕ ਨਵੇਂ ਤਰੀਕੇ ਦੇ ਅੰਦਰਲੀ ਜਲਨ ਦਾ, ਅੰਦਰਲੇ ਜਿਹੜੀ ਪੀੜਾ ਹੁੰਦੀ ਆ, ਜਿਹੜੀ ਕਿ ਉਹ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਵੀ ਸਾਂਝੀ ਨਹੀਂ ਕਰ ਸਕਦਾ, ਪਰ ਇਹ ਪੀੜਾ ਹਰੇਕ ਬੰਦੇ ਦੇ ਅੰਦਰ ਹੁੰਦੀ ਆ, ਖਾਸ ਕਰਕੇ ਉਹਨਾਂ ਦੇ ਅੰਦਰ ਜਿਹੜੇ ਕਿ ਰਾਜਨੀਤਿਕ ਜ਼ਿੰਦਗੀ ਜੀ ਰਹੇ ਹੁੰਦੇ ਨੇ। ਤਾਂ ਠੀਕ ਹੈ ਵੀਰੇ, ਸ਼ੁਰੂ ਕਰਦੇ ਹਾਂ। ਕਹਾਣੀ ਸ਼ੁਰੂ ਹੁੰਦੀ ਆ ਨੱਬੇ ਤੇ ਉੱਨੀ ਸੌ ਨੱਬੇ ਤੇ ਉੱਨੀ ਸੌ ਪਚਾਨਵੇਂ ਦੇ ਦੌਰ ਦੀ, ਸਤਾਨਵੇਂ ਦੇ ਦੌਰ ਦੀ ਕਹਾਣੀ ਆ ਇਹ, ਜਦੋਂ ਨਛੱਤਰ ਸਿੰਘ ਦੀ ਹਾਈ ਕਮਾਂਡ ਦੇ ਨਾਲ ਬਹੁਤ ਗੂੜ੍ਹੀ ਯਾਰੀ ਸੀਗੀ। ਹਾਈ ਕਮਾਂਡ ਦੇ ਵਿੱਚ ਨਛੱਤਰ ਸਿੰਘ ਦੀ ਤੂਤੀ ਬੋਲਦੀ ਸੀ, ਉਹਦੇ ਕਹੇ ਤੇ ਹਾਈ ਕਮਾਂਡ ਉਹਨਾਂ ਦੇ ਕੰਮ ਕਰਦੀ ਸੀ, ਉਹਦੇ ਇਲਾਕੇ ਨੂੰ ਗਰੰਟਾਂ ਮਿਲਦੀਆਂ ਸੀ, ਉਹਦੇ ਇਲਾਕੇ ਦੇ ਵਿੱਚ ਉਹਦੀ ਐਂਠ ਬਣੀ ਹੋਈ ਸੀ। ਨਛੱਤਰ ਸਿੰਘ ਜ਼ਾਤੀ ਤੌਰ ਤੇ ਤਾਂ ਇੱਕ ਐਮ ਐਲ ਏ ਸੀ, ਪਰ ਜਿਹੜੀ ਉਹਦੀ ਪਾਵਰ ਸੀ ਉਹਦੇ ਅਹੁਦੇ ਤੋਂ ਕਿਤੇ ਜ਼ਿਆਦਾ ਉੱਤੇ ਸੀ, ਕਿਉਂਕਿ ਉਹਦੇ ਹਾਈ ਕਮਾਂਡ ਦੇ ਨਾਲ ਉਹਦੇ ਸੰਬੰਧ ਸੀ, ਇਸ ਕਰਕੇ ਉਹਦੇ ਇਲਾਕੇ ਦੇ ਵਿੱਚ ਉਹਦੀ ਥੁੱਕ ਬਣੀ ਹੋਈ ਸੀ। ਇੱਕ ਦਿਨ ਨਛੱਤਰ ਸਿੰਘ ਪੱਗ ਬੰਨ੍ਹ ਰਿਹਾ ਸੀਗਾ, ਤਿਆਰ ਹੋ ਰਿਹਾ, ਫੋਨ ਦੀ ਰਿੰਗ ਵੱਜਦੀ ਤੇ ਨਛੱਤਰ ਸਿੰਘ ਫੋਨ ਚੱਕਦਾ ਆ। ਫੋਨ ਚੱਕ ਕੇ ਸਾਹਮਣੇ ਤੋਂ ਪਾਰਟੀ ਹਾਈ ਕਮਾਂਡ ਦਾ ਮੁੱਖ ਬੁਲਾਰਾ, ਮੁੱਖ ਅਹੁਦੇਦਾਰ ਉਹਦੇ ਨਾਲ ਗੱਲ ਕਰ ਰਿਹਾ ਸੀ ਤੇ ਕਹਿ ਰਿਹਾ ਸੀ ਉਹਨੂੰ ਕਿ ਐਤਕੀ ਟਿਕਟਾਂ ਦੀ ਜਿਹੜੀ ਆਪਾਂ ਵੰਡ ਕਰਨੀ ਆ, ਉਹ ਉਹਦੇ ਵਿੱਚ ਆਪਾਂ ਤੁਹਾਡੇ ਲੜਕੇ ਮਹਿੰਦਰ ਦਾ ਨਾਂ ਪਾਉਣ ਬਾਰੇ ਸੋਚ ਰਹੇ ਹਾਂ। ਜਦ ਕਿ ਨਛੱਤਰ ਸਿੰਘ ਪਿਛਲੇ ਤੀਹ ਚਾਲੀ ਸਾਲਾਂ ਤੋਂ ਹਾਈ ਕਮਾਂਡ ਦੇ ਨਾਲ ਉੱਠਣ ਬੈਠਣ ਸੀ, ਉਹਦਾ ਬਹੁਤ ਚੰਗੀ ਥੁੱਕ ਸੀ, ਉਹਦੇ ਕੋਲ ਪੁੱਛੇ ਤੋਂ ਬਗੈਰ ਇਹ ਪ੍ਰੋਗਰਾਮ ਉਲੀਕਿਆ ਜਾ ਰਿਹਾ ਸੀ।
ਨਛੱਤਰ ਸਿੰਘ ਥੋੜ੍ਹਾ ਜਿਹਾ ਹੱਬੜਵਾਹੇ ਜੇ ਭੁਚੱਕਾ ਜਿਹਾ ਰਹਿ ਗਿਆ, ਕਿਉਂਕਿ ਉਹ ਪਿਛਲੇ ਦੋ ਤਿੰਨ ਟਰਮਾਂ ਤੋਂ ਲਗਾਤਾਰ ਵਿਧਾਇਕ ਸੀ। ਉਹਨੂੰ ਆਪਣੇ ਪੁੱਤਰ ਦਾ ਨਾਂ ਸੁਣ ਕੇ ਹਾਈ ਕਮਾਂਡ ਦੇ ਮੂੰਹ ਤੋਂ ਇੱਕ ਵਾਰ ਉਹਨੂੰ ਝੰਜੋੜੀ ਛਿੜ ਗਈ, ਪਰ ਉਹਨੇ ਕੁਛ ਹਾਂ ਨਾ ਜਵਾਬ ਨਾ ਦਿੰਦੇ ਹੋਏ ਫੋਨ ਕੱਟ ਦਿੱਤਾ। ਅੱਬੜਵਾਹੇ ਉਹਦੇ ਮੂੰਹ ਚੋਂ ਕੋਈ ਜਵਾਬ ਹੀ ਨਾ ਨਿਕਲਿਆ, ਪਰ ਉਹਨੇ ਖਾਸ ਮਿਲਣ ਦੀ ਗੱਲ ਕਹਿ ਕੇ ਉਹ ਫੋਨ ਕੱਟ ਦਿੱਤਾ। ਜਦੋਂ ਗੱਲਾਂ ਬਾਤਾਂ ਸ਼ੁਰੂ ਹੋਈਆਂ, ਉਹਨੇ ਆਪਣੇ ਮੁੰਡੇ ਬਾਰੇ ਸੋਚਿਆ ਤਾਂ ਮੁੰਡਾ ਉਹਦਾ ਉਸ ਟਾਈਮ ਐਮ ਸੀ, ਇਲਾਕੇ ਦਾ ਐਮ ਸੀ ਉਹਨੇ ਬਣਾ ਦਿੱਤਾ ਸੀ। ਹਾਲਾਂਕਿ ਉਸ ਉਹਨੇ ਮਹਿੰਦਰ ਦੇ ਭਵਿੱਖ ਬਾਰੇ, ਇੱਕ ਰਾਜਨੀਤਿਕ ਭਵਿੱਖ ਬਾਰੇ ਹੀ ਸੋਚਿਆ ਹੋਇਆ ਸੀ, ਪਰ ਜਦੋਂ ਕਿ ਹਜੇ ਉਹ ਆਪ ਕਾਬਲ ਸੀ, ਹਜੇ ਉਹ ਆਪ ਲੋਕਾਂ ਦੇ ਵਿੱਚ ਰਚ ਮਿਚ ਰਿਹਾ ਸੀ, ਲੋਕਾਂ ਦੇ ਵਿੱਚ ਉਹਨਾਂ ਦੀ ਠੁੱਕ ਸੀ, ਹਜੇ ਆਪ ਜਿਉਂਦਾ ਸੀ, ਤਕਰੀਬਨ ਉਹ ਸੱਠ ਪੈਂਹਠ ਸਾਲ ਦਾ ਸੀ, ਪਰ ਇਸ ਕਰਕੇ ਉਹ ਚਾਹੁੰਦਾ ਸੀ ਹਜੇ ਹੋਰ ਕੁਝ ਸਮਾਂ ਆਪਣੇ ਅਹੁਦੇ ਦੇ ਉੱਤੇ ਕਾਰਗਰ ਰਹੇ। ਪਰ ਹਾਈ ਕਮਾਂਡ ਨੇ ਕੁਝ ਸੋਚ ਕੇ ਕੰਮ ਕੀਤਾ ਸੀ। ਇਹ ਗੱਲਾਂ ਨਛੱਤਰ ਸਿੰਘ ਦੇ ਦਿਮਾਗ ਦੇ ਵਿੱਚ ਘੁੰਮ ਰਹੀਆਂ ਸੀ ਤੇ ਉਸ ਦਿਨ ਉਹ ਪੱਗ ਬੰਨ੍ਹ ਕੇ ਕਿਤੇ ਹੋਰ ਜਾਣਾ ਚਾਹੁੰਦਾ ਸੀ, ਪਰ ਉਹ ਸਭ ਤੋਂ ਪਹਿਲਾਂ ਪਾਰਟੀ ਦਫ਼ਤਰ ਪਹੁੰਚ ਜਾਂਦਾ ਆ। ਪਾਰਟੀ ਦਫ਼ਤਰ ਗੱਲ ਹੁੰਦੀ ਹੈ ਤੇ ਕਹਿੰਦੀ ਹੈ ਵੀ ਆਪਾਂ ਜਦੋਂ ਪਾਰਟੀ ਦਫ਼ਤਰ ਵਾਲੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਹਿੰਦਰ ਦੇ ਨਾਂ ਤੇ ਕਨਵਿੰਸ ਕਰ ਲੈਂਦੇ ਨੇ ਵੀ ਐਤਕੀ ਵਿਧਾਇਕ ਦੀ ਟਿਕਟ ਮਹਿੰਦਰ ਨੂੰ ਦਿੱਤੀ ਜਾਊਗੀ। ਪਰ ਨਛੱਤਰ ਸਿੰਘ ਉੱਪਰੋਂ ਉੱਪਰੋਂ ਮਨੇ ਹਾਂ ਤਾਂ ਕਰ ਰਿਹਾ ਸੀ, ਪਰ ਅੰਦਰੋਂ ਉਹਦਾ ਦਿਲ ਬਾਰ-ਬਾਰ ਉਹ ਕਿਸੇ ਨਾ ਕਿਸੇ ਗੱਲ ਤੇ ਘੁਮਾ ਕੇ, ਕੋਈ ਨਾ ਕੋਈ ਗੱਲ ਘੁਮਾ ਕੇ ਉਹ ਮਹਿੰਦਰ ਸਿੰਘ ਨੂੰ ਟਿਕਟ ਦੇਣ ਦੇ ਹੱਕ ਵਿੱਚ ਨਹੀਂ ਸੀ। ਪਰ ਜਦੋਂ ਪਾਰਟੀ ਦਾ ਦਬਾਅ, ਪਾਰਟੀ ਦੀਆਂ ਗੱਲਾਂ ਨੇ ਕੁਛ ਚੰਗੀਆਂ ਗੱਲਾਂ ਕਹੀਆਂ ਉਹਦੇ ਬਾਰੇ ਤੇ ਮੁੰਡੇ ਦੇ ਭਵਿੱਖ ਬਾਰੇ ਸੋਚ ਕੇ, ਸਾਰੀਆਂ ਗੱਲਾਂ ਕੁੱਲ ਮਿਲਾ ਕੇ ਕਹਿ ਲਓ ਜੀ ਰਜ਼ਾਮੰਦ ਹੋ ਗਿਆ। ਮਹਿੰਦਰ ਜਿਹੜਾ ਕਿ ਉਸ ਸਮੇਂ ਤੱਕ ਸਿਰਫ ਇੱਕ ਐਮ ਸੀ ਸੀ, ਉਹਨੂੰ ਬਿਲਕੁਲ ਜਾਂਚ ਨਹੀਂ ਸੀਗੀ ਕਿ ਪਾਰਟੀ ਨੂੰ ਜਾਂ ਰਾਜਨੀਤੀ ਨੂੰ ਕਿੱਦਾਂ ਹੈਂਡਲ ਕਰਨਾ ਚਾਹੀਦਾ, ਇੱਕ ਵਿਧਾਇਕ ਨੂੰ ਕਿੱਦਾਂ ਹੈਂਡਲ ਕਰਨਾ ਚਾਹੀਦਾ। ਪਰ ਉਹਦੇ ਪਿਓ ਦਾ ਨਛੱਤਰ ਸਿੰਘ ਦੀ ਇੱਕ ਗੁੱਡਵਿਲ ਬਣੀ ਹੋਈ ਸੀ ਔਰ ਆਪਣੇ ਇਲਾਕੇ ਦੇ ਕੰਮ ਵੀ ਚੰਗੀ ਤਰੀਕੇ ਨਾਲ ਹੋ ਰਹੇ ਸੀ, ਤਾਂ ਉਸ ਨਾਂ ਦੇ ਉੱਤੇ ਮਹਿੰਦਰ ਸਿੰਘ ਨੂੰ ਟਿਕਟ ਦੇ ਦਿੱਤੀ ਗਈ। ਔਰ ਮਹਿੰਦਰ ਸਿੰਘ ਚੁਣਾਵ ਜਦੋਂ ਵੋਟਾਂ ਸ਼ੁਰੂ ਹੋਈਆਂ ਤਾਂ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪਈ, ਉਹ ਵੋਟਾਂ ਜਿੱਤ ਵੀ ਗਿਆ। ਉਸ ਤੋਂ ਬਾਅਦ ਮਹਿੰਦਰ ਸਿੰਘ ਦਾ ਪੀਰੀਅਡ ਸ਼ੁਰੂ ਹੋ ਜਾਂਦਾ ਆ। ਮਹਿੰਦਰ ਸਿੰਘ ਜਿਹੜੀਆਂ ਚੀਜ਼ਾਂ ਉਹਨੇ ਕਦੇ ਨਹੀਂ ਵੀ ਦੇਖੀਆਂ ਸੀ, ਇੱਕ ਚੜ੍ਹਦੀ ਉਮਰ ਦਾ ਮੁੰਡਾ ਸੀਗਾ, ਪੱਚੀ ਸਤਾਈ ਸਾਲ ਉਮਰ ਸੀ ਉਹਦੀ, ਤੇ ਵਿਧਾਇਕ ਦੀ ਕੁਰਸੀ ਮਿਲ ਜਾਣੀ, ਰਾ ਐਮ ਐਲ ਏ ਦੀ ਕੁਰਸੀ ਮਿਲ ਜਾਣੀ, ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਉਹਦੇ ਕੋਲ ਆਉਣਾ ਸ਼ੁਰੂ ਕਰ ਦਿੱਤੇ। ਜਿਹੜੇ ਲੋਕ ਪਹਿਲਾਂ ਉਹਨੂੰ ਕਦੇ ਚੱਜ ਨਾਲ ਨਹੀਂ ਵੀ ਬੁਲਾਉਂਦੇ ਸੀ, ਉਹ ਉਹਨਾਂ ਨੂੰ ਪਾਰਟੀਆਂ 'ਤੇ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ। ਚੰਡੀਗੜ੍ਹ ਦੇ ਪੱਬਾਂ ਦੀ ਸੈਰ ਹੋਣ ਲੱਗ ਪਈ। ਜਿਹੜੀਆਂ ਕੁੜੀਆਂ ਜਾਂ ਜਿਹੜੇ ਮੁੰਡੇ ਜਾਂ ਜਿਹੜੇ ਜਾਂ ਜਿਹੜੇ ਵੀ ਰਸਤੇ 'ਤੇ ਉਹਨੇ ਪਹਿਲਾਂ ਜਾ ਕੇ ਕਦੇ ਨਹੀਂ ਦੇਖਿਆ ਸੀ, ਉਹ ਰਸਤੇ ਨਵੇਂ ਨਵੇਂ ਉਹਦੇ ਸਾਹਮਣੇ ਆ ਰਹੇ ਸੀ। ਔਰ ਪਾਰਟੀ ਦੀ ਇੱਕ ਪਾਸੇ ਤਾਂ ਸੱਤਾ, ਦੂਸਰੇ ਪਾਸੇ ਉਹ ਜ਼ਾਤੀ ਲੁਤਫ ਉਹ ਮਾਣ ਰਿਹਾ ਸੀ, ਔਰ ਇਸ ਇਸ ਚੀਜ਼ ਦਾ ਨਸ਼ਾ ਉਹਨੂੰ ਹੌਲੀ ਹੌਲੀ ਕਰਕੇ ਚਿੰਬੜਨਾ ਸ਼ੁਰੂ ਹੋ ਗਿਆ। ਤੀਹ ਬੱਤੀ ਸਾਲ ਆਉਣ ਤੱਕ ਉਹਦਾ ਵਿਆਹ ਵੀ ਧਰ ਦਿੱਤਾ ਗਿਆ। ਵਿਆਹ ਉਹਦਾ ਹੋਇਆ ਅਮਰ ਕੌਰ ਨਾਲ, ਜਿਹਨੂੰ ਉਹ ਪਿਆਰ ਨਾਲ ਅਮਰੋ ਕਹਿ ਕੇ ਬੁਲਾਉਂਦਾ ਹੁੰਦਾ ਸੀ। ਮਹਿੰਦਰ ਦੀ ਜ਼ਿੰਦਗੀ ਦੇ ਵਿੱਚ ਅਮਰ ਕੌਰ ਆਈ ਤਾਂ ਉਹਦੇ ਚਾਅ ਦੁੱਗਣੇ ਹੋ ਗਏ। ਇੱਕ ਤਾਂ ਉਹਨੇ ਆਪਣੇ ਪਰਿਵਾਰ ਨੂੰ ਸੰਭਾਲਣਾ ਸ਼ੁਰੂ ਕਰਤਾ, ਦੂਸਰਾ ਉਸਨੇ ਰਾਜਨੀਤਿਕ ਪਾਰਟੀ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਕਰਕੇ ਉਹ ਇੰਨਾ ਸੋਹਣਾ ਪਿਆਰਾ ਉਹਦਾ ਜ਼ਿੰਦਗੀ ਚੱਲ ਰਹੀ ਸੀ, ਪਰ ਨਾਲ ਨਾਲ ਉਹਨੂੰ ਜੋ ਵਿਧਾਇਕ ਦੇ ਤੌਰ ਤੇ ਇੱਕ ਖੁਸ਼ੀਆਂ ਮਿਲੀਆਂ ਹੋਈਆਂ ਸੀ ਨਾਲ ਜਾਂ ਉਹਨੂੰ ਜੋ ਫਾਇਦੇ ਮਿਲੇ ਹੋਏ ਸੀ, ਉਹਨੂੰ ਵੀ ਉਹ ਛੱਡਣਾ ਨਹੀਂ ਸੀ ਚਾਹੁੰਦਾ। ਆਪਣੀ ਗ੍ਰਸਤ ਜ਼ਿੰਦਗੀ ਨੂੰ ਵੀ ਚਲਾਉਣਾ ਚਾਹੁੰਦਾ ਸੀ ਤੇ ਉਹ ਜਿਹੜੇ ਫਾਇਦੇ ਸੀ, ਚੰਡੀਗੜ੍ਹ ਵਾਲੇ ਫਾਇਦੇ, ਪੱਬਾਂ ਜਾਣ ਵਾਲੇ ਫਾਇਦੇ, ਨਵੇਂ ਲੋਕਾਂ ਨਾਲ ਮਿਲਣ ਵਾਲੇ ਫਾਇਦੇ, ਵਪਾਰਕ ਵਪਾਰਕ ਤੌਰ ਤੇ ਫਾਇਦੇ ਤੇ ਪੈਸੇ ਵਾਲੇ ਫਾਇਦੇ, ਰੁਤਬੇ ਵਾਲੇ ਫਾਇਦੇ, ਇਹਨਾਂ ਨੂੰ ਵੀ ਉਹ ਛੱਡਣਾ ਨਹੀਂ ਸੀ ਚਾਹੁੰਦਾ। ਪਰ ਦੂਸਰੇ ਪਾਸੇ ਨਛੱਤਰ ਸਿੰਘ ਇਹ ਚੀਜ਼ਾਂ ਸਾਰੀਆਂ ਦੇਖ ਰਿਹਾ ਸੀ, ਫੋਲੋ ਕਰ ਰਿਹਾ ਸੀ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸੀਗੀ, ਜੋ ਨਛੱਤਰ ਸਿੰਘ ਦੇ ਨਾਲ ਭੀੜ ਸੀਗੀ, ਜੋ ਨਛੱਤਰ ਸਿੰਘ ਦੇ ਨਾਲ ਜੋ ਚਮਚੇ ਸੀ, ਜੋ ਕੜਛੀਆਂ ਸੀ, ਜੋ ਉਹਦੇ ਕਹੇ ਤੇ ਕੰਮ ਕਰਦੇ ਸੀ, ਜਿਨ੍ਹਾਂ ਦੇ ਕਹੇ ਤੇ ਉਹ ਕੰਮ ਕਰਦਾ ਹੁੰਦਾ ਸੀ, ਜਿਹੜੇ ਉਹਨੂੰ ਨਾਲ ਲੈ ਕੇ ਜਾ ਰਹੇ ਸੀ, ਜਿਹੜੇ ਉਹਨੂੰ ਪਬਲਿਕ ਮਹਿਫਲਾਂ ਦੀ ਸੈਰ ਕਰਾ ਰਹੇ ਸੀ, ਉਹ ਹੁਣ ਸਾਰੀ ਭੀੜ ਉਹਦੇ ਮੁੰਡੇ ਅਮਰ ਸਿੰਘ ਦੇ ਦੁਆਲੇ ਹੋ ਚੁੱਕੀ ਸੀ। ਉਹ ਸਾਰੇ ਲੋਕ ਉਹਨਾਂ ਦੇ ਘਰ ਦੇ ਵਿੱਚ ਆਉਂਦੇ ਸੀ ਤੇ ਪਰ ਨਛੱਤਰ ਸਿੰਘ ਦੀ ਵੈਲਿਊ ਜ਼ੀਰੋ ਹੁੰਦੀ ਜਾ ਰਹੀ ਸੀ ਤੇ ਮਹਿੰਦਰ ਸਿੰਘ ਨਛੱਤਰ ਸਿੰਘ ਦੇ ਸਾਹਮਣੇ ਉੱਪਰ ਉੱਠਦਾ ਜਾ ਰਿਹਾ ਸੀ ਤੇ ਨਾਲ ਨਾਲ ਉਹ ਆਪਣੇ ਪਰਿਵਾਰ ਨੂੰ ਵੀ ਮੈਨੇਜ ਕਰ ਰਿਹਾ ਸੀ ਤੇ ਨਾਲ ਨਾਲ ਉਹ ਉਸ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ, ਜਿਹੜੇ ਲੋਕ ਉਹਦੇ ਕੋਲ ਚੱਲ ਕੇ ਆ ਰਹੇ ਸੀ, ਜਿਹੜੇ ਲੋਕ ਉਹਨੂੰ ਲੈ ਕੇ ਜਾ ਰਹੇ ਸੀ, ਜਿਹੜੇ ਉਹਨਾਂ ਦੇ ਕੰਮ ਸੀ, ਜਿਹੜੇ ਉਹਨਾਂ ਦੇ ਦਫ਼ਤਰੀ ਕੰਮ, ਪੁਲਸੀਆ ਕੰਮ ਜਾਂ ਕੋਰਟ ਕਚਹਿਰੀ ਵਾਲੇ ਕੰਮ, ਉਹਨਾਂ ਨੂੰ ਬੜੀ ਚੰਗੀ ਤਰੀਕੇ ਨਾਲ ਹੈਂਡਲ ਕਰ ਰਿਹਾ ਸੀ। ਕਹਿੰਦੇ ਨੇ ਨਾ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਦਸ ਕੁ ਸਾਲ ਲੰਘੇ, ਦਸ ਕੁ ਸਾਲ ਲੰਘੇ, ਮਹਿੰਦਰ ਸਿੰਘ ਦੀ ਚੜ੍ਹਾਈ ਪੂਰੀ ਸੀਗੀ, ਪਰ ਕੁਝ ਡਾਊਨਫਾਲ ਆਇਆ, ਕੁਝ ਗੱਲਾਂ ਤੇ ਉਹਦੇ ਤੇ ਇਲਜ਼ਾਮ ਲੱਗੇ, ਛੋਟੇ-ਮੋਟੇ ਇਲਜ਼ਾਮ ਸੀ, ਕਿਸੇ ਨੇ ਕੋਈ ਪੈਸੇ ਲਿੱਤੇ, ਕਿਸੇ ਨੇ ਕੁਝ ਦਿੱਤਾ, ਕਿਸੇ ਨੇ ਪੁਲਿਸ ਦੀ ਮਾੜੀ ਮੋਟੀ ਛੋਟੀ ਮੋਟੀ ਸ਼ਿਕਾਇਤ, ਛੋਟੇ-ਮੋਟੀਆਂ ਗੱਲਾਂ ਸੀਗੀਆਂ। ਤਾਂ ਪਾਰਟੀ ਹਾਈ ਕਮਾਂਡ ਕੋਲ ਵੀ ਇਹ ਗੱਲਾਂ ਪਹੁੰਚ ਜਾਂਦੀਆਂ ਨੇ। ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਬਿਨਾਂ ਗੱਲ ਤੋਂ, ਬਿਨਾਂ ਬਾਤ ਤੋਂ ਇੱਕ ਚਿਹਰਾ ਉਹਨੂੰ ਹੋਰ ਦਿਖਾਈ ਦੇਣ ਲੱਗਾ। ਜਦੋਂ ਉਹਨਾਂ ਦੇ ਨਾਲ ਮੀਟਿੰਗਾਂ ਹੁੰਦੀਆਂ ਸੀ, ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਆਉਣਾ ਜਾਣਾ ਸੀ, ਵੱਡੇ ਲੀਡਰਾਂ ਦਾ, ਵੱਡੇ ਲੋਕਾਂ ਦਾ ਉਹਨਾਂ ਦੇ ਘਰੇ ਆਉਣਾ ਜਾਣਾ ਸੀ, ਤਾਂ ਉਹਨਾਂ ਦੇ ਵਿੱਚ ਇੱਕ ਚਿਹਰਾ ਪਾਰਟੀ ਹਾਈ ਕਮਾਂਡ ਦੇ ਸਾਹਮਣੇ ਤੁਰਦਾ ਫਿਰਦਾ ਨਜ਼ਰ ਆਇਆ, ਜਿਹਨਾਂ ਨੂੰ ਦੇਖ ਕੇ ਕੋਈ ਅੰਦਾਜ਼ਾ ਨਹੀਂ ਸੀ ਲਾ ਸਕਦਾ ਵੀ ਇਹ ਵੀ ਰਾਜਨੀਤੀ ਦਾ ਇੱਕ ਚਿਹਰਾ ਹੋ ਸਕਦਾ। ਪਰ ਰਾਜਨੀਤੀ ਦੇ ਹਾਈ ਕਮਾਂਡ ਦੇ ਇੱਕ ਵੱਡੇ ਲੀਡਰ ਨੇ ਉਹ ਚਿਹਰੇ ਦੀ ਪਛਾਣ ਕੀਤੀ ਤੇ ਉਹ ਚਿਹਰਾ ਸੀ ਮਹਿੰਦਰ ਕੌਰ ਦਾ। ਹਾਈ ਕਮਾਂਡ ਨੇ ਇੱਕ ਦਿਨ ਉਸੇ ਤਰ੍ਹਾਂ ਹੀ ਜਿਸ ਦਿਨ ਪੱਗ ਬੰਨ੍ਹ ਰਿਹਾ ਸੀਗਾ ਮਹਿੰਦਰ ਸਿੰਘ, ਤੇ ਉਸੇ ਤਰ੍ਹਾਂ ਹੀ ਮਹਿੰਦਰ ਸਿੰਘ ਨੂੰ ਫੋਨ ਆਉਂਦਾ ਆ ਪਾਰਟੀ ਹਾਈ ਕਮਾਂਡ ਦਾ, ਤੇ ਮਹਿੰਦਰ ਸਿੰਘ ਉਸੇ ਪੋਜੀਸ਼ਨ ਦੇ ਵਿੱਚ, ਨਛੱਤਰ ਸਿੰਘ ਉਹਨੂੰ ਦੇਖ ਰਿਹਾ ਸੀ ਦੂਰ ਖੜਾ, ਉਸੇ ਪੋਜੀਸ਼ਨ ਦੇ ਵਿੱਚ ਮਹਿੰਦਰ ਸਿੰਘ ਉਹ ਫੋਨ ਨੂੰ ਪਿਕ ਕਰਦਾ ਆ ਤੇ ਫੋਨ ਦੇ ਉੱਤੇ ਫੇਰ ਪਾਰਟੀ ਹਾਈ ਕਮਾਂਡ ਇੱਕ ਮੈਸੇਜ, ਇੱਕ ਸੁਨੇਹਾ ਦੇ ਰਹੀ ਸੀ, ਜਿਹੜੇ ਕਹਿ ਰਹੇ ਸੀ ਕਿ ਆਪਾਂ ਤੁਹਾਡੀ ਘਰ ਵਾਲੀ ਮਹਿੰਦਰ ਕੌਰ ਨੂੰ ਐਤਵਾਰੀ ਟਿਕਟ ਦੇਣੀ ਆ। ਪਾਰਟੀ ਹਾਈ ਕਮਾਂਡ ਦੀ ਉਹ ਗੱਲ ਸੁਣ ਕੇ ਮਹਿੰਦਰ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਹਾਲਾਂਕਿ ਉਹ ਆਪਣੀ ਘਰ ਵਾਲੀ ਨਾਲ ਪੂਰਨ ਤੌਰ ਤੇ ਪਿਆਰ ਕਰਦਾ ਸੀ, ਆਪਣੀ ਘਰ ਵਾਲੀ ਨੂੰ ਘਰ ਵਾਲੀ ਦਾ ਪੂਰਨ ਪੂਰਨ ਤੌਰ ਤੇ ਉਹਨੂੰ ਦਰਜਾ ਦਿੰਦਾ ਸੀ, ਆਪਣੀ ਘਰ ਵਾਲੀ ਨੂੰ ਦਿਲੋਂ ਸਤਿਕਾਰ ਕਰਦਾ ਸੀ, ਉਹਦੇ ਨਾਲ ਹੱਸ ਖੇਡ ਵੀ ਰਿਹਾ ਸੀ, ਜ਼ਿੰਦਗੀ ਵੀ ਵਧੀਆ ਚੱਲ ਰਹੀ ਸੀ, ਸਾਰਾ ਕੁਝ ਠੀਕ ਠਾਕ ਹੋ ਰਿਹਾ ਸੀਗਾ। ਤੇ ਪਾਰਟੀ ਹਾਈ ਕਮਾਂਡ ਦਾ ਇਹ ਫੋਨ ਦੇਖ ਕੇ ਉਹੀ ਹਾਲਾਤ ਉਸ ਦੇ ਸੀਗੇ ਜਿਹੜੇ ਕੁਝ ਸਾਲਾਂ ਪਹਿਲਾਂ ਨਛੱਤਰ ਸਿੰਘ ਦੇ ਹਾਲਾਤ ਸੀਗੇ। ਨਛੱਤਰ ਸਿੰਘ ਇਸ ਸਿਚੁਏਸ਼ਨ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਸੀ, ਪਰ ਮਹਿੰਦਰ ਇਸ ਸਿਚੁਏਸ਼ਨ ਵਿੱਚ ਪਹਿਲੀ ਵਾਰ ਆਇਆ ਸੀ। ਉਸ ਤਰ੍ਹਾਂ ਦੇ ਉਹਦੇ ਦਿਲੀ ਜਜ਼ਬਾਤ ਪਹਿਲੀ ਵਾਰ ਉਹਨੂੰ ਫੋਨ ਤੇ ਦੇਖ ਕੇ ਨਛੱਤਰ ਸਿੰਘ ਨੇ ਸਵਾਲ ਕਰ ਹੀ ਲਿੱਤਾ ਕਿ ਵੀ ਫੋਨ ਪਾਰਟੀ ਹਾਈ ਕਮਾਂਡ ਦਾ ਸੀ। ਮਹਿੰਦਰ ਸਿੰਘ ਨੇ ਜਗਦੇ ਜਗਦੇ ਨੇ ਕਿਹਾ ਵੀ ਹਾਂ ਜੀ, ਪਾਰਟੀ ਹਾਈ ਕਮਾਂਡ ਦਾ ਫੋਨ ਸੀ, ਵੀ ਜਾ ਕੇ ਕੁਝ ਗੱਲ ਕਰਨੀ ਆ। ਨਛੱਤਰ ਸਿੰਘ ਨੇ ਕਹਿ ਤਾਂ ਦਿੱਤਾ ਵੀ ਮੈਨੂੰ ਪਤਾ ਤੂੰ ਕੀ ਗੱਲ ਕਰਨੀ ਆ ਔਰ ਮੈਨੂੰ ਇਹ ਵੀ ਪਤਾ ਵੀ ਪਾਰਟੀ ਹਾਈ ਕਮਾਂਡ ਨੇ ਕੀ ਕਿਹਾ ਹੋਊਗਾ ਤੈਨੂੰ, ਪਰ ਥੋੜਾ ਸੋਚ ਸਮਝ ਕੇ ਫੈਸਲਾ ਲਈਂ। ਮਹਿੰਦਰ ਸਿੰਘ ਨਛੱਤਰ ਸਿੰਘ ਦੇ ਨਾਲ ਗੱਲ ਕਰਕੇ ਉਸ ਤੋਂ ਬਾਅਦ ਉਹਨੇ ਵੀ ਕਿਤੇ ਹੋਰ ਜਾਣਾ ਹੁੰਦਾ ਆ, ਪਰ ਉਸ ਦਿਨ ਉਹ ਵੀ ਪਾਰਟੀ ਹਾਈ ਕਮਾਂਡ ਦੇ ਦਫ਼ਤਰ ਵੱਲ ਆਪਣੇ ਡਰਾਈਵਰ ਨੂੰ ਗੱਡੀ ਕੱਢਣ ਲਈ ਕਹਿੰਦਾ, ਉਸ ਗੱਡੀ 'ਚ ਬੈਠਦਾ ਤੇ ਉਹ ਗੱਡੀ ਦਾ ਰੁਖ ਪਾਰਟੀ ਹਾਈ ਕਮਾਂਡ ਵੱਲ ਕਰ ਦਿੱਤਾ ਜਾਂਦਾ ਆ। ਪਾਰਟੀ ਹਾਈ ਕਮਾਂਡ ਕੋਲ ਬੈਠਦੇ ਆ ਤੇ ਜਾ ਕੇ ਕਹਿੰਦੇ ਤੁਸੀਂ ਆਪਣਾ ਇੱਕ ਨਵਾਂ ਲੀਡਰ ਹੋਰ ਘਰ ਦੇ ਵਿੱਚੋਂ ਬਣਾਓ, ਇੱਕ ਤਾਂ ਤੁਸੀਂ ਹੈਗੇ ਹੀ ਹੈਗੇ ਆ, ਇੱਕ ਹੋਰ ਨੂੰ ਤਿਆਰ ਕਰੋ, ਆਪਣੇ ਮਿਸਿਸ ਨੂੰ ਮਤਲਬ ਅਮਰ ਕੌਰ ਨੂੰ ਵੀ ਤੁਸੀਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਲੈ ਕੇ ਆਇਆ ਕਰੋ, ਤੁਸੀਂ ਆਪਣਾ ਜਦੋਂ ਵੀ ਕੋਈ ਜੱਥਾ ਜਲੂਸ ਹੁੰਦਾ ਆ ਉਹਦੇ ਵਿੱਚ ਆਪਣੀ ਮਿਸਿਸ ਨੂੰ ਭੇਜਿਆ ਕਰੋ, ਪਰ ਥੋ ਟਿਕਟ ਤੁਹਾਡੀ ਹੀ ਖਰੀ ਆ, ਟਿਕਟ ਤੁਸੀਂ ਹੀ ਲੈਣੀ ਆ, ਤੁਹਾਨੂੰ ਹੀ ਟਿਕਟ ਮਿਲਿਆ ਕਰੂਗੀ, ਤੁਹਾਨੂੰ ਹੀ ਟਿਕਟ, ਆਪਾਂ ਟਿਕਟ ਦਾ ਦਾਅਵੇਦਾਰ ਨਹੀਂ ਅਮਰ ਕੌਰ ਨੂੰ ਬਣਾ ਰਹੇ, ਪਰ ਤੁਸੀਂ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਆਪਾਂ ਨੂੰ ਲੇਡੀਜ਼ ਦੀ ਵੋਟ ਦੀ ਵੀ ਲੋੜ ਆ, ਆਪਾਂ ਨੂੰ ਬੱਚਿਆਂ ਦੀ ਵੋਟ ਦੀ ਵੀ ਲੋੜ ਆ। ਚਲੋ ਕਹਿਣ ਨਾਲ ਦਾ ਕੁੱਲ ਕੁੱਲ ਮਿਲਾ ਕੇ ਤੁਹਾਨੂੰ ਗੱਲ ਇੱਥੇ ਖਤਮ ਕਰਦਾ ਕਿ ਵੀ ਉਸ ਦਿਨ ਮਹਿੰਦਰ ਸਿੰਘ ਦੀ ਟਿਕਟ ਨਹੀਂ ਕੱਟੀ ਗਈ, ਪਰ ਨਾਲ ਅਮਰ ਕੌਰ ਨੂੰ ਵੀ ਉਹਨਾਂ ਨੂੰ ਨਾਲ ਲਿਜਾਣ ਦੀ ਨਸੀਹਤ ਦਿੱਤੀ ਗਈ। ਹੋਇਆ ਕਿ ਅਗਲੀਆਂ ਮੀਟਿੰਗਾਂ ਸ਼ੁਰੂ ਹੋ ਗਈਆਂ, ਨਵੇਂ ਇਲੈਕਸ਼ਨ ਹੋ ਰਹੇ ਸੀਗੇ, ਨਵੀਂ ਇਲੈਕਸ਼ਨਾਂ ਚੱਲ ਰਹੀਆਂ ਸੀ, ਹਜੇ ਇਲੈਕਸ਼ਨਾਂ ਨੂੰ ਛੇ ਮਹੀਨੇ ਪਏ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਅਮਰ ਕੌਰ ਮਹਿੰਦਰ ਸਿੰਘ ਦੇ ਨਾਲ ਜਾਣਾ ਸ਼ੁਰੂ ਕਰ ਦਿੱਤਾ, ਪਾਰਟੀਆਂ ਮੀਟਿੰਗਾਂ ਹੋਣਾ ਸ਼ੁਰੂ ਹੋ ਗਈ ਤੇ ਮਹਿੰਦਰ ਸਿੰਘ ਦਾ ਇੱਕ ਨਵਾਂ ਕਿਰਦਾਰ ਉੱਭਰ ਕੇ ਸਾਹਮਣੇ ਆਇਆ, ਜਿਹੜਾ ਕਿ ਕਦੇ ਵੀ ਇੱਕ ਪਤੀ ਆਪਣੀ ਪਤਨੀ ਤੋਂ ਐਕਸਪੈਕਟ ਨਹੀਂ ਕਰਦਾ ਹੁੰਦਾ। ਜਿਵੇਂ ਕਿ ਘਰ ਦੀਆਂ ਜਿਹੜੇ ਰਹਿਣ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਦੇ ਵੀ ਜਦੋਂ ਘਰ ਨੂੰ ਇੱਕ ਮੈਨੇਜ ਕਰ ਸਕਦੀ ਆ ਤਾਂ ਇੱਕ ਸਮਾਜ ਨੂੰ ਵੀ ਬੜੇ ਚੰਗੇ ਤਰੀਕੇ ਨਾਲ ਮੈਨੇਜ ਕਰ ਸਕਦੀ ਆ। ਇਸ ਗੱਲ ਦਾ ਵੱਡੇ ਵੱਡੇ ਲੋਕਾਂ ਨੂੰ, ਵੱਡੇ ਵੱਡੇ ਲੀਡਰਾਂ ਨੂੰ ਔਰ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ ਕਦੇ ਵੀ ਅਹਿਸਾਸ ਨਹੀਂ ਹੁੰਦਾ ਹੈਗਾ ਕਿ ਜਿਹੜੀ ਘਰ ਸੰਭਾਲ ਸਕਦੀ ਹੈ, ਚੁੱਲ੍ਹਾ ਚੌਂਕਾ ਸੰਭਾਲ ਸਕਦੀ ਹੈ, ਸਾਡੇ ਪਰਿਵਾਰ ਨੂੰ ਮੈਨੇਜ ਕਰਕੇ ਰੱਖ ਸਕਦੀ ਆ, ਵੀ ਉਹ ਇੱਕ ਸਮਾਜ ਨੂੰ ਵੀ ਮੈਨੇਜ ਕਰ ਸਕਦੀ ਆ। ਅਮਰ ਕੌਰ ਜਿਸ ਦਿਨ ਮਹਿੰਦਰ ਸਿੰਘ ਦੇ ਨਾਲ ਜਾਣਾ ਸ਼ੁਰੂ ਹੋਈ, ਅਮਰ ਕੌਰ ਨੇ ਇੱਕ ਨਵੇਂ ਤਰੀਕੇ ਦਾ ਇਜਾਦ ਕੀਤੀ, ਨਵੇਂ ਤਰੀਕੇ ਦੀ ਪੋਲਿਟਿਕਸ ਇਜਾਦ ਕੀਤੀ। ਉਹਨੇ ਮੁਹੱਲਿਆਂ ਵਿੱਚ ਜਾਣਾ ਸ਼ੁਰੂ ਕੀਤਾ, ਉਹਨੇ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਉਹਨੇ ਨਵੀਆਂ-ਨਵੀਆਂ ਦਸ ਦਸ ਮੈਂਬਰੀ ਕਮੇਟੀਆਂ ਬਣਾਉਣੀ ਸ਼ੁਰੂ ਕੀਤੀਆਂ ਤੇ ਦੇਖਦੇ ਹੀ ਦੇਖਦੇ ਦੋਵਾਂ ਤਿੰਨ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਮਹਿੰਦਰ ਸਿੰਘ ਦੇ ਨਾਲੋਂ ਵੱਡਾ ਬੱਗ ਅਮਰ ਕੌਰ ਦੇ ਆਲੇ ਦੁਆਲੇ ਘੁੰਮਣ ਲੱਗ ਪਿਆ। ਜਿਹੜੇ ਅਮਰ ਸਿੰਘ ਦੇ ਨਾਲ ਜੋਟੀਦਾਰ ਸੀਗੇ ਉਹਨਾਂ ਨੂੰ ਰਹੇ ਕਹੇ ਮਹਿੰਦਰ ਕੌਰ ਨਾਲ ਜਾਣਾ ਪੈਂਦਾ ਸੀ। ਤਾਂ ਦੇਖਦੇ ਦੇਖਦੇ ਇੱਕ ਔਰਤਾਂ ਦੀ ਇੱਕ ਬਹੁਤ ਵੱਡੀ ਫੌਜ ਮਹਿੰਦਰ ਕੌਰ ਨੇ ਖੜੀ ਕਰਕੇ ਦਿਖਾਤੀ। ਉਹ ਐਡੀ ਵੱਡੀ ਫੌਜ ਸੀ ਕਿ ਜਿਹੜੀ ਮਹਿੰਦਰ ਸਿੰਘ ਦੀ ਫੌਜ ਦੇ ਸਾਹਮਣੇ ਇੱਕ ਬਹੁਤ ਵੱਡਾ ਬੱਗ ਲੱਗ ਰਹੀ ਸੀ, ਇੱਕ ਬਹੁਤ ਵੱਡੀ ਫੌਜ ਲੱਗ ਰਹੀ ਸੀ। ਔਰ ਜਿਹੜੀਆਂ ਲੇਡੀ ਸੀਗੀਆਂ ਉਹ ਨਵੇਂ-ਨਵੇਂ ਤਰੀਕੇ, ਨਵੀਂ-ਨਵੀਂ ਚੀਜ਼ਾਂ ਨੂੰ ਇਜਾਦ ਕਰਕੇ ਦੱਸ ਰਹੀਆਂ ਸੀਗੀਆਂ। ਮਹਿੰਦਰ ਸਿੰਘ ਦਾ ਜਿਹੜਾ ਦਿਮਾਗ ਸੀ ਉਹ ਕਈ ਪਾਸੇ ਕਨਵਰਟ ਸੀ, ਅਮਰ ਕੌਰ ਦਾ ਜਿਹੜਾ ਦਿਮਾਗ ਸੀ ਉਹ ਇੱਕੋ ਜਗ੍ਹਾ ਤੇ ਫੋਕਸ ਸੀ ਕਿ ਮੈਂ ਆਪਣੇ ਹਸਬੈਂਡ ਨੂੰ ਇੱਕ ਉੱਚੀ ਪਦਵੀ ਤੇ ਟਿਕੇ ਰਹਿਣਾ ਦੇਖਣਾ ਚਾਹੁੰਦੀ ਹਾਂ।
ਪਰ ਇਹ ਜੋ ਜੋ ਦੂਸਰੇ ਹਾਈ ਕਮਾਂਡ ਦੇ ਲੋਕ ਸੀ, ਉਹ ਇਹਨੂੰ ਕਿਸੇ ਅਲੱਗ ਨਜ਼ਰੀਏ ਨਾਲ ਦੇਖ ਰਹੇ ਸੀ। ਉਹ ਦੇਖ ਰਹੇ ਸੀ ਕਿ ਅਮਰ ਕੌਰ ਦੀ ਫੈਨ ਫੋਲੋਇੰਗ ਮਹਿੰਦਰ ਸਿੰਘ ਦੇ ਨਾਲੋਂ ਕਿਤੇ ਹੀ ਜ਼ਿਆਦਾ ਆ। ਜਿਹੜੀ ਜਿਹੜਾ ਇਹ ਤਸਵੀਰ ਸੀਗੀ, ਇਹ ਤਸਵੀਰ ਹਾਈ ਕਮਾਂਡ ਦੇ ਜ਼ਿਹਨ 'ਚ ਬੈਠ ਗਈ ਔਰ ਉਸ ਇਲੈਕਸ਼ਨ ਦੇ ਕੋਲ ਆਉਂਦੇ ਆਉਂਦੇ ਮਹਿੰਦਰ ਸਿੰਘ ਨੂੰ ਪਾਰਟੀ ਹਾਈ ਕਮਾਂਡ ਨੇ ਬੁਲਾਇਆ ਤਾਂ ਉਹਨਾਂ ਨੂੰ ਸੁਝਾਅ ਦਿੱਤਾ ਵੀ ਕਿਉਂ ਨਹੀਂ, ਸੀਟ ਤਾਂ ਤੁਹਾਡੇ ਘਰ 'ਚ ਰਹਿਣੀ ਆ, ਟਿਕਟ ਤਾਂ ਤੁਹਾਡੇ ਘਰ 'ਚ ਰਹਿਣੀ ਆ, ਤੁਸੀਂ ਅਮਰ ਕੌਰ ਨੂੰ ਟਿਕਟ ਕਿਉਂ ਨਹੀਂ ਦੇ ਦਿੰਦੇ? ਹੁਣ ਇਹ ਉਹੀ ਸਿਚੁਏਸ਼ਨ ਸੀ ਜਿਹੜੀ ਨਛੱਤਰ ਸਿੰਘ ਦੇ ਸਾਹਮਣੇ ਸਿਚੁਏਸ਼ਨ ਸੀ। ਮਹਿੰਦਰ ਸਿੰਘ ਚਾਹੁੰਦਾ ਸੀ ਕਿ ਉਹਦੀ ਘਰ ਵਾਲੀ ਤਰੱਕੀ ਕਰੇ, ਪਰ ਉਹ ਇਹ ਨਹੀਂ ਚਾਹੁੰਦਾ ਸੀ ਕਿ ਉਹਦੀ ਘਰ ਵਾਲੀ ਉਹਦੇ ਤੋਂ ਜ਼ਿਆਦਾ ਤਰੱਕੀ ਕਰੇ, ਉਹਦੇ ਤੋਂ ਵੱਡੀ ਬਣ ਕੇ ਦਿਖਾਵੇ। ਔਰ ਉਹ ਵੱਡੀ ਬਣ ਗਈ ਸੀ, ਵੱਡੀ ਬਣ ਚੁੱਕੀ ਸੀ। ਅਖਬਾਰਾਂ ਨੇ ਉਹਦੀਆਂ ਨਿਊਜ਼ ਚੱਕ ਲਈਆਂ, ਟੀਵੀਜ਼ ਨੇ ਉਹਦੀਆਂ ਨਿਊਜ਼ ਚੱਕ ਲਈਆਂ, ਲੋਕਾਂ ਨੇ ਉਹਨੂੰ ਮੋਢਿਆਂ ਤੇ ਚੱਕ ਲਿਆ। ਜਿਹੜੀ ਭੀੜ ਮਹਿੰਦਰ ਸਿੰਘ ਦੇ ਨਾਲ ਸੀਗੀ, ਉਹ ਸਾਰੀ ਭੀੜ ਅਮਰ ਕੌਰ ਵੱਲ ਜਾ ਚੁੱਕੀ ਸੀ। ਉਹ ਸਾਰਾ ਤਾਮ ਝਾਮ, ਉਹ ਸਾਰੀਆਂ ਗੱਡੀਆਂ ਕਾਰਾਂ, ਉਹ ਸਾਰੇ ਲੀਡਰ ਸ਼ੀਡਰ ਸਭ ਹਾਈ ਕਮਾਂਡ ਤੋਂ ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰੇ ਹੀ ਅਮਰ ਕੌਰ ਵੱਲ ਜਾ ਚੁੱਕੇ ਸੀ। ਨਛੱਤਰ ਸਿੰਘ ਉਸ ਦਿਨਾਂ ਦੇ ਵਿੱਚ ਮੰਜੇ ਤੇ ਸੀ, ਉਹਦਾ ਉਹਦੇ ਅੰਤਲੇ ਸਮੇਂ ਸੀ, ਪਰ ਉਹ ਜਾਂਦਾ ਹੋਇਆ ਆਪਣੇ ਬੇਟੇ ਮਹਿੰਦਰ ਸਿੰਘ ਦਾ ਵੀ ਅੰਤ ਦੇਖ ਰਿਹਾ ਸੀ, ਕਿਉਂਕਿ ਲੋਕਾਂ ਨੇ ਅਮਰ ਕੌਰ ਨੂੰ ਮੋਢਿਆਂ ਤੇ ਚੱਕ ਲਿਆ ਸੀ ਤੇ ਪਾਰਟੀ ਹਾਈ ਕਮਾਂਡ ਨੇ ਅਮਰ ਕੌਰ ਨੂੰ ਟਿਕਟ ਦੇਣ ਦਾ ਨਿਸ਼ਚਾ ਕਰ ਲਿਆ ਸੀ। ਪਰ ਮਹਿੰਦਰ ਸਿੰਘ ਇਸ ਚੀਜ਼ ਦੇ ਸਖਤ ਖਿਲਾਫ ਸੀ। ਉਹਨੇ ਪਾਰਟੀ ਹਾਈ ਕਮਾਂਡ ਵੱਲ ਬਗਾਵਤ ਕਰ ਦਿੱਤੀ ਤੇ ਮਹਿੰਦਰ ਕੌਰ ਦੀ ਟਿਕਟ ਦੇਣ ਦੀ ਥਾਂ ਤੇ ਉਹਨੂੰ ਵੀ ਟਿਕਟ ਨਾ ਮਿਲੀ, ਦੋਵਾਂ ਨੂੰ ਟਿਕਟ ਨਾ ਮਿਲੀ, ਰੁੱਸ ਕੇ ਘਰੇ ਬੈਠ ਗਏ। ਉਹਦਾ ਫਲ ਕੀ ਨਿਕਲਿਆ? ਉਹਦਾ ਫਲ ਇਹ ਨਿਕਲਿਆ ਕਿ ਇੱਕ ਨਵੀਂ ਪਾਰਟੀ ਆਜ਼ਾਦ ਹੋ ਕੇ ਮਾਰਕੀਟ ਵਿੱਚ ਆ ਚੁੱਕੀ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਮੁੰਡਾ ਨਵੀਂ ਪਾਰਟੀ ਨੇ ਖੜਾ ਕੀਤਾ ਸੀ, ਉਹ ਮੁੰਡਾ ਲੋਕਾਂ ਦੇ ਵਹਾਅ ਦੇ ਵਿੱਚ ਲੋਕਾਂ ਦੀਆਂ ਵੋਟਾਂ ਦੇ ਨਾਲ ਜਿੱਤ ਕੇ ਐਮਐਲਏ ਬਣ ਗਿਆ। ਹੁਣ ਸਿਚੁਏਸ਼ਨ ਕੀ ਸੀ? ਹੁਣ ਸਿਚੁਏਸ਼ਨ ਇਹ ਸੀ ਕਿ ਨਛੱਤਰ ਸਿੰਘ ਦੀ ਐਂਡ ਹੋ ਗਿਆ, ਮਹਿੰਦਰ ਸਿੰਘ ਉਸ ਪਾਰਟੀ 'ਚ ਚਲਿਆ ਗਿਆ ਜਿਹੜੀ ਪਾਰਟੀ ਦੇ ਵਿੱਚ ਉਹ ਉਹਦੇ ਨਾਲ ਰਹਿੰਦਾ ਹੁੰਦਾ ਸੀ, ਉਹ ਪਾਰਟੀ ਦਾ ਐਮਐਲਏ ਬਣ ਚੁੱਕਿਆ ਸੀ ਤੇ ਮਹਿੰਦਰ ਸਿੰਘ ਉਹਦੇ ਨਾਲ ਚੁੱਕਿਆ ਸੀ। ਤੇ ਮਹਿੰਦਰ ਕੌਰ ਆਪਣੇ ਘਰੇ ਬੈਠ ਚੁੱਕੀ ਆ, ਆਪਣੇ ਜੋ ਪੁਰਾਣੇ ਕੰਮ ਸੀ ਉਹਨਾਂ ਦੇ ਵਿੱਚ ਜੁੜ ਚੁੱਕੀ ਆ, ਉਹਨਾਂ ਨੂੰ ਉਹਨਾਂ ਨੂੰ ਸੰਭਾਲ ਰਹੀ ਆ, ਆਪਣੇ ਪੁਰਾਣੇ ਕੰਮਾਂ ਨੂੰ ਸੰਭਾਲ ਰਹੀ ਆ। ਤੇ ਮੌਜੂਦਾ ਹਾਲਾਤ ਇਹ ਨੇ ਕਿ ਜਿਹੜਾ ਪਾਰਟੀ ਦਾ ਜਿਹਦਾ ਫਾਦਰ ਜਿਹਦੇ ਫਾਦਰ ਨੇ ਪੰਜਾਹ ਸਾਲ ਸੱਠ ਸਾਲ ਇੱਕ ਗ੍ਰੈਂਡ ਪਾਰਟੀ ਨਾਲ ਲਾਏ ਸੀ, ਇੱਕ ਹਾਈ ਕਮਾਂਡ ਨਾਲ ਕੁਰਸੀ ਦੇ ਨਾਲ ਕੁਰਸੀ ਡਾਹ ਕੇ ਬੈਠਦਾ ਹੁੰਦਾ ਸੀ, ਉਹਨੇ ਆਪਣਾ ਮੁੰਡਾ ਵੀ ਖੜਾ ਕਰਤਾ ਸੀ, ਮੁੰਡਾ ਵੀ ਸਟੈਂਡ ਹੋ ਚੁੱਕਿਆ ਸੀ, ਪਰ ਅੰਦਰੋਂ ਖੁਸ਼ ਨਹੀਂ ਸੀਗਾ। ਤੇ ਉਹਦੇ ਕੋਲ ਇੱਕ ਮੌਕਾ ਹੋਰ ਸੀ ਵੀ ਉਹਦੀ ਵਾਈਫ ਜਿਹੜੀ ਕਿ ਉਸ ਵੋਟਾਂ ਦੇ ਵਿੱਚ ਖੜੀ ਹੋ ਜਾਂਦੀ, ਉਸ ਉਸ ਟਾਈਮ ਉਹਨਾਂ ਨੇ ਬਗਾਵਤ ਕਰ ਦਿੱਤੀ ਤੇ ਆਪਣੀ ਨਾ ਤਾਂ ਅਮਰ ਕੌਰ ਨੂੰ ਖੜਾ ਕੀਤਾ, ਨਾ ਮਹਿੰਦਰ ਸਿੰਘ ਖੁਦ ਖੜਾ ਹੋਇਆ। ਤੇ ਦੂਸਰੇ ਪਾਸੇ ਜਿਹੜੀ ਨਵੀਂ ਪਾਰਟੀ ਖੜੀ ਬਣੀ ਸੀਗੀ, ਉਸ ਪਾਰਟੀ ਨੇ ਇੱਕ ਇਹੋ ਜਿਹਾ ਮੁੰਡਾ ਖੜਾ ਕੀਤਾ ਜਿਹੜਾ ਕਿ ਜਮਾਂ ਹੀ ਥੱਲੜੇ ਪੱਧਰ ਦਾ ਸੀਗਾ ਤੇ ਉਹ ਮੁੰਡਾ ਜਿੱਤ ਗਿਆ। ਉਹਦੇ ਥੱਲੇ ਫਿਰ ਹੁਣ ਅੱਜ ਅੱਜ ਸਮਾਂ ਇਹ ਆ ਵੀ ਅੱਜ ਮਹਿੰਦਰ ਸਿੰਘ ਉਸ ਨਵੇਂ ਬਣੇ ਐਮਐਲਏ ਨਾਲ ਗੇੜੇ ਲਾ ਰਿਹਾ ਆ। ਤੇ ਇਸ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ ਕਿ ਤੁਸੀਂ ਸਿਰਫ ਇਹ ਚੋਂ ਸਿੱਖਿਆ ਲੈਣੀ ਆ। ਇਹਦੇ 'ਚ ਕੋਈ ਮੈਂ ਕਿਸੇ ਦਾ ਅਸਲੀ ਨਾਮ ਨਹੀਂ ਲਿੱਤਾ ਤੇ ਨਾ ਹੀ ਲੈਣਾ ਬਣਦਾ ਵੀ ਆ, ਕਿਉਂਕਿ ਇਹ ਚੀਜ਼ਾਂ ਨਾ ਤਾਂ ਮਾਰਕੀਟ ਦੇ ਵਿੱਚ ਨੇ ਤੇ ਨਾ ਹੀ ਇਹ ਕੋਈ ਅਖਬਾਰਾਂ ਦੀਆਂ ਸ਼ੋਭਾ ਬਣੀਆਂ ਹੋਈਆਂ ਚੀਜ਼ਾਂ ਤੇ। ਬਸ ਇਸ ਚੀਜ਼ ਤੋਂ ਤੁਸੀਂ ਨਸੀਹਤ ਲੈ ਸਕਦੇ ਹੋ ਕਿ ਰਾਜਨੀਤੀ ਇੱਕ ਇਹੋ ਜਿਹੀ ਗੰਦੀ ਖੇਮ ਆ, ਇੱਕ ਇਹੋ ਜਿਹੀ ਗੰਦੀ ਖੇਡ ਆ, ਜਿਹਦੇ ਤੋਂ ਲੀਡਰ ਖੁਦ ਆਪ ਤਾਂ ਵਧਣਾ ਚਾਹੁੰਦੇ ਨੇ, ਪਰ ਆਪਣੇ ਪਰਿਵਾਰ ਦੇ, ਆਪਣੇ ਜੰਮਿਆਂ ਨੂੰ, ਆਪਣੇ ਨਾਲ ਵਿਆਹਿਆਂ ਨੂੰ ਵੀ ਅੱਗੇ ਨਹੀਂ ਵਧਣਾ ਦੇਖਣਾ ਚਾਹੁੰਦੇ। ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਸੀ Punjabi Rustam ਚੈਨਲ।